कल थाना सिटी गुरदासपुर ਵਿੱਚ ਇੱਕ ਐਫਆਈਆਰ ਦਰਜ ਕੀਤੀ ਗਈ ਹੈ ਜੋ ਕਿ ਮੇਰੇ ਔਰ ਅਰਜੁਨ ਸ਼ਰਮਾ ਡਾਇਰੈਕਟਰ ਪੈਸ਼ਨ ওভারਸੀ ਦੇ ਖਿਲਾਫ ਕੀਤੀ ਗਈ ਹੈ ਜਿਸ ਵਿੱਚ ਇਹਨਾਂ ਨੇ ਸਾਡੇ ਤੇ ਇਲਜ਼ਾਮ ਲਗਾਏ ਨੇ ਕਿ ਅਸੀਂ ਇੰਦਰਬੀਰ ਸਿੰਘ ਔਰ ਅਵਨੀਸ਼ ਕੋਰ ਨੂੰ ਯੂਕੇ ਭੇਜਣ ਦੇ ਨਾਮ ਤੇ 22 ਲੱਖ ਰੁਪਏ ਦੀ ਠੱਗੀ ਕੀਤੀ ਹੈ ਜਦਕਿ ਇਹ ਇਲਜ਼ਾਮ ਜੋ ਸਾਡੇ ਤੇ ਲਗਾਏ ਗਏ ਹਨ ਇਹ ਸਰਾਸਰ ਬੇਬੁਨਿਆਦ ਨੇ ਇਨਾਂ ਦਾ ਸਰ ਅਸੀਂ 3 ਸਾਲ ਦਾ ਵਰਕ ਪਰਮਿਟ ਲਗਵਾ ਕੇ ਦਿੱਤਾ ਸੀਗਾ ਔਰ 2 ਸਾਲ ਪਹਿਲਾਂ ਇਹ ਦੋਨੋਂ ਹਸਬੰਡ ਵਾਈਫ ਯੂਕੇ ਜਾ ਚੁੱਕੇ ਨੇ ਔਰ ਇਸ ਟਾਈਮ ਯੂਕੇ ਵਿੱਚ ਹੀ ਰਹਿ ਰਹੇ ਨੇ ਸਰ ਜਦੋਂ ਅਸੀਂ ਇਹਨਾਂ ਦਾ ਵਰਕ ਪਰਮਿਟ ਲਗਵਾ ਕੇ ਦਿੱਤਾ ਸੀ ਅਸੀਂ ਯੂਕੇ ਤੋਂ ਕਿਸੇ ਕੰਪਨੀ ਤੋਂ ਕੋਸ ਲੈਟਰ ਮੰਗਵਾਇਆ ਸੀਗਾ ਜੋ ਕਿ ਬਿਲਕੁਲ ਜੈਨੂਇਨ ਸੀ ਜਿਸ ਨੂੰ ਬਿਲਕੁਲ ਸਹੀ ਤਰੀਕੇ ਨਾਲ ਚੈੱਕ ਕਰਨ ਦੇ ਬਾਅਦ ਅੰਬੈਸੀ ਨੇ ਇਹਨਾਂ ਨੂੰ ਵਰਕ ਪਰਮਿਟ ਦਿੱਤਾ ਸੀਗਾ 3 ਸਾਲ ਦਾ ਪਰ ਜਦੋਂ ਇਹ ਉੱਥੇ ਇੰਗਲੈਂਡ ਪਹੁੰਚੇ ਤਾਂ ਇੰਗਲੈਂਡ ਦੀ ਗਵਰਨਮੈਂਟ ਨੇ ਕੁਝ ਰੂਲ ਚੇਂਜ ਕਰਦੇ ਹੋਏ ਕੁਝ ਜੋ ਕਿ ਕੰਪਨੀਆਂ ਉੱਥੇ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਰਹੀਆਂ ਸੀ ਉਹਨਾਂ ਦੇ ਲਾਇਸੈਂਸ ਕੈਨਸਲ ਕਰ ਦਿੱਤੇ ਜਿਸ ਦੇ ਬਾਅਦ ਜਦੋਂ ਅਮਨੀਸ਼ ਕੋਰ ਉੱਥੇ ਪਹੁੰਚੀ ਤਾਂ ਉਹ ਕੰਪਨੀ ਸੀ ਜੋ ਉਹ ਉੱਥੋਂ ਆਪਣਾ ਕਾਰੋਬਾਰ ਬੰਦ ਕਰਕੇ ਜਾ ਚੁੱਕੀ ਸੀ ਸਰ ਇਹਦੇ ਵਿੱਚ ਸਾਡਾ ਕੀ ਕਸੂਰ ਸੀਗਾ ਅਸੀਂ ਤਾਂ ਇਹਨਾਂ ਨੂੰ ਜੈਨੂਇਨ ਕੋਸ ਮੰਗਵਾ ਕੇ ਵਰਕ ਪਰਮਿਟ ਤੇ ਉੱਥੇ ਭੇਜਿਆ ਸੀਗਾ ਹਾਂ ਜਦੋਂ ਇਹ ਉੱਥੇ ਗਏ ਨੇ ਤੇ ਗਵਰਨਮੈਂਟ ਨੇ ਰੂਲ ਚੇਂਜ ਕਰਨ ਕਰਕੇ ਉਹ ਕੰਪਨੀਆਂ ਬੰਦ ਕਰ ਦਿੱਤੀਆਂ ਸਰ ਇਹ ਸਾਡਾ ਕੀ ਕਸੂਰ ਅਸੀਂ ਤਾਂ ਇਹਨਾਂ ਕੋ ਪੇਮੈਂਟ ਲੈ ਕੇ ਜਦੋਂ ਕੌਸ ਲੈਟਰ ਲਿਆ ਵਾ ਅਸੀਂ ਤਾਂ ਪੇਮੈਂਟ ਅੱਗੇ ਦੇ ਦਿੱਤੀ ਯੂਕੇ ਦੇ ਵਿੱਚ ਕੰਪਨੀ ਨੂੰ ਜਦੋਂ ਇਹਨਾਂ ਦਾ ਡਾਕੂਮੈਂਟ ਸਾਰੇ ਲਗਾ ਕੇ ਆਪਾਂ ਵੀਜ਼ਾ ਅਪਲਾਈ ਕੀਤਾ ਸਰ ਡਾਕੂਮੈਂਟ ਸਾਰੇ ਐਮਬੈਸੀ ਨੇ ਚੈੱਕ ਕੀਤੇ ਨਾ ਡਾਕੂਮੈਂਟ ਤਾਂ ਸਾਰੇ ਜੈਨੂਇਨ ਸੀ ਡਾਕੂਮੈਂਟ ਦੀ ਅਗਰ ਕੋਈ ਕਮੀ ਹੈ ਜਾਂ ਅਸੀਂ ਵੀਜ਼ਾ ਨਹੀਂ ਲਗਵਾ ਕੇ ਦਿੱਤਾ ਜਾਂ ਵੀਜ਼ਾ ਗਲਤ ਲਗਵਾ ਕੇ ਦਿੱਤਾ ਫਿਰ ਅਸੀਂ ਕਸੂਰਵਾਰ ਆ ਇਹ ਕਹਿ ਰਹੇ ਨੇ ਕਿ ਸਾਡੇ ਨਾਲ ਠੱਗੀ ਕੀਤੀ ਆ ਅਗਰ ਸਰ ਠੱਗੀ ਕੀਤੀ ਹੁੰਦੀ ਤੇ ਪਹਿਲੇ ਨੰਬਰ ਤੇ ਇਹਨਾਂ ਦਾ ਵੀਜ਼ਾ ਹੀ ਨਾ ਲੱਗਦਾ ਫੇਰ ਕਹਿ ਸਕਦੇ ਸੀ ਠੱਗੀ ਕੀਤੀ ਆ ਔਰ ਦੂਜੀ ਚੀਜ਼ ਸਰ ਅਗਰ ਠੱਗੀ ਕੀਤੀ ਆ ਤੇ ਹੁਣ ਤੱਕ ਇੰਗਲੈਂਡ ਦੇ ਵਿੱਚ ਕਿੱਦਾਂ ਕੰਮ ਕਰਦੇ ਪਏ ਆ ਅਗਰ ਵੀਜ਼ਾ ਨਹੀਂ ਲੱਗਾ ਤੇ ਹੁਣ ਤੱਕ ਇੰਗਲੈਂਡ ਵਿੱਚ ਇੰਨਾ ਟਾਈਮ ਤੋਂ ਕਿੱਦਾਂ ਰਹਿੰਦੇ ਆ ਔਰ ਦੂਜੀ ਗੱਲ ਸਰ ਇਹਨਾਂ ਨਾਲ ਅਸੀਂ ਜਦੋਂ ਇਹਨਾਂ ਨੂੰ ਉੱਥੇ ਜੌਬ ਨਹੀਂ ਮਿਲੀ ਅਸੀਂ ਇਹਨਾਂ ਨਾਲ ਪੂਰੀ ਕੋਰਪੋਰੇਟ ਕਰਨ ਦੀ ਕੋਸ਼ਿਸ਼ ਕੀਤੀ ਆ ਔਰ ਇਹਨਾਂ ਨੂੰ ਅਸੀਂ ਕਿਹਾ ਵੀ ਆ ਕਿ ਮੈਂ ਤੁਹਾਨੂੰ ਕਿਤਨਾ ਕਿਤੇ ਚੱਲੋ ਹੋਰ ਅਰੇਂਜਮੈਂਟ ਕਰਵਾ ਕੇ ਦਿੰਨੇ ਆ ਥੋੜਾ ਸਬਰ ਕਰੋ ਪਰ ਸਰ ਇਹਨਾਂ ਸਬਰ ਕੀਤਾ ਹੀ ਨਹੀਂ ਇਹਨਾਂ ਚੁੱਕ ਕੇ ਗੁਰਦਾਸਪੁਰ ਸਾਡੇ ਖਿਲਾਫ ਉਹਦੇ ਕੰਪਲੇਂਟ ਪਾਤੀ ਤੇ ਸੱਜਦੋਂ ਉਹਨੂੰ ਕੰਪਲੇਂਟ ਹੀ ਪਾਤੀ ਤੇ ਫਿਰ ਦੱਸੋ ਅਸੀਂ ਕੀ ਕਰਦੇ ਅਸੀਂ ਇਹਨਾਂ ਨਾਲ ਕਾਫੀ ਵਾਰੀ ਇਹਨਾਂ ਨੂੰ ਗੱਲ ਕਹੀ ਸੀ ਵੀ ਆਪਾਂ ਕਿਸੇ ਹੋਰ ਕੰਬਰੀ ਦੀ ਗੱਲ ਕਰਕੇ ਤੇ ਤੁਹਾਨੂੰ ਉਧਰ ਐਡਜਸਟਮੈਂਟ ਕਰਾਉਨੇ ਆ ਪਰ ਸਰੀਨਰ ਜਸਟਮੈਂਟ ਕਰਨ ਦਾ ਸਾਨੂੰ ਮੌਕਾ ਨਹੀਂ ਦਿੱਤਾ ਉਦੋਂ ਤੋਂ ਪਹਿਲਾਂ ਹੀ ਇਹਨਾਂ ਨੇ ਉਦੋਂ ਹੀ 23 2024 ਦੇ ਵਿੱਚ ਨੇ ਗੁਰਦਾਸਪੁਰ ਸਾਡੇ ਖਿਲਾਫ ਪਿਛਲੇ ਸਾਲ ਹੀ ਕੰਪਲੇਂਟ ਕਰਤੀ ਸੀਗੀ ਦੱਸੋ ਨਾ ਸਰ ਇਹਦੇ ਵਿੱਚ ਹੁਣ ਸਾਡਾ ਕਸੂਰ ਕੀ ਆ ਅਸੀਂ ਤਾਂ ਬਿਲਕੁਲ ਵੀਜ਼ਾ ਜੈਨੂਇਨ ਲਵਾਇਆ ਔਰ ਜੈਨੂਇਨ ਵੀਜ਼ੇ ਤੇ ਟਰੈਵਲ ਕਰਕੇ ਉੱਥੇ ਗਏ ਨੇ ਔਰ ਇਸ ਟਾਈਮ ਇੰਗਲੈਂਡ ਦੇ ਵਿੱਚ ਰਹਿ ਰਹੇ ਨੇ ਔਰ ਕੰਮ ਵੀ ਕਰਦੇ ਪਏ ਨੇ ਫਰਾਡ ਤਾਂ ਤਾਂ ਸੀਗਾ ਵੀ ਸਰ ਅਗਰ ਅਸੀਂ ਇਹਨਾਂ ਕੋ ਪੈਸੇ ਲੈ ਲੈਂਦਾ ਵੀਜ਼ਾ ਨਹੀਂ ਲਵਾਇਆ ਜਾਂ ਇੱਥੋਂ ਗਏ ਨਹੀਂ ਆ ਸਿੰਘ ਵਾਸੀ 베ਰੀਆ ਮੋਹੱਲਾ ਗੁਰਦਾਸਪੁਰ ਮੈਂ ਆਪਣੇ ਬੇਟੇ ਇੰਦਰਪ੍ਰੀਤ ਸਿੰਘ ਅਤੇ ਨੌ ਹਵਨੀਸ਼ ਕੌਰ ਨੂੰ ਬਾਹਰ ਭੇਜਣ ਦੇ ਲਈ ਇਹ ਭਗਵਤੀ ਪ੍ਰਸ਼ਾਦ ਵਾਸੀ ਜੀਟੀ ਰੋਡ ਮਹਿੰਦਾ ਏਜੰਸੀ ਦੇ ਨਾਲ ਦਫ਼ਤਰ ਸੀਗਾ ਉਹਦੇ ਨਾਲ ਸੰਪਰਕ ਕੀਤਾ ਉਹਨਾਂ ਨੇ ਸੜਕੋ 73 ਚਹੀ ਨੂੰ 1.5 ਲੱਖ ਰੁਪਏ ਲਿਆ ਉਹ ਸਾਨੂੰ ਇਹ ਪੂਰਾ ਭਰੋਸਾ ਦਿੱਤਾ ਕਿ ਅਸੀਂ 21 ਲੱਖ ਰੁਪਏ ਦੇ ਵਿੱਚ ਤੁਹਾਡੇ ਮੁੰਡੇ ਅਤੇ ਨੌ ਨੂੰ ਸਮੇਤ ਵਰਕ ਪਰਮਿਟ ਉਹ ਯੂਕੇ ਭੇਜਾਂਗੇ ਜਿਸ ਦੌਰਾਨ ਉਹਨਾਂ ਨੂੰ ਅਸੀਂ 7 23 ਨੂੰ 1.5 ਲੱਖ ਰੁਪਏ ਦੇ ਦਿੱਤਾ ਉਸ ਦੇ ਬਾਅਦ ਦੇ ਵਿੱਚ ਉਹਨਾਂ ਨੇ ਸਾਨੂੰ ਨਾਲ ਲੈ ਕੇ ਜਿਹੜਾ ਉਹਨਾਂ ਦਾ ਮੇਨ ਆਫਿਸ ਆ ਅਰਜਨ ਸ਼ਰਮਾ ਦਾ ਅਮਰਸਾਰ ਦੇ ਵਿੱਚ ਫੈਸ਼ਨ ਓਵਰਸੇਜ਼ ਤੇ ਉੱਥੇ ਸਾਨੂੰ ਨਾਲ ਲੈ ਕੇ ਗਿਆ ਉੱਥੇ ਸਾਡੇ ਕੋਲ ਇਹ ਪਾਰਟ ਪੇਮੈਂਟ ਕਰਉਂਦੇ ਰਿਹਾ ਕਦੇ 4 ਲੱਖ ਕਦੇ 5 ਲੱਖ ਤੇ ਔਰ ਕੋਈ ਗੂਗਲ ਪੇ ਇਹ ਜਿਹਦੀਆਂ ਜਿਹਦੀਆਂ ਅੱਗੇ ਸਾਡੇ ਰਸੀਦਾ ਸਾਡੇ ਕੋਲ ਨੇ ਸਾਡੇ ਪ੍ਰੂਫ ਸਾਡੇ ਕੋਲ ਆ ਜਦੋਂ ਉਹਨਾਂ ਨੂੰ ਉਥੇ ਇਹ 15 ਅਗਸਤ ਨੂੰ ਇਹਨਾਂ ਦਾ ਵੀਜ਼ਾ ਆ ਗਿਆ ਤੇ ਉਦੋਂ ਕਹਿੰਦਾ ਵੀ ਸਾਨੂੰ ਇਹਨਾਂ ਦੀਆਂ 21 ਤਰੀਕ ਨੂੰ ਇਹਨਾਂ ਦੀ ਉਥੇ ਜਾਇੰਗੇ ਤੁਸੀਂ ਅੱਜ ਹੀ ਟਿਕਟ ਕਰਾਓ ਅਸੀਂ ਟਿਕਟ ਵੀ ਜਿਹੜੀ ਆ ਬਲੈਕ ਦੇ ਵਿੱਚ 2.5 ਲੱਖ ਰੁਪਏ ਦੇ ਵਿੱਚ ਲੈ ਕੇ ਤੇ ਇਹਨਾਂ ਨੂੰ ਸ਼ਨੀਵਾਰ ਨੂੰ ਭੇਜਿਆ ਥੋ ਤੇ ਉਥੇ ਜਾ ਕੇ ਜਦੋਂ ਉਹਨਾਂ ਨੇ ਕੰਟੈਕਟ ਕੀਤਾ ਉਸ ਨਾਂ ਦਾ ਦਫਤਰ ਹੀ ਕੋਈ ਨਹੀਂ ਸੀਗੀ ਨਾ ਕੋਈ ਉਥੇ ਕੰਪਨੀ ਸੀਗੀ ਉਹ ਸਾਰੇ ਬੱਚਾ ਦੇ ਪੈਰਾਥੋਂ ਜ਼ਮੀਨ ਨਿਕਲ ਗਈ ਉਹਨਾਂ ਬੱਚਿਆਂ ਦਾ ਪਰਸਲੋ ਜਮੀਨ ਨਿਕਲ ਗਈ ਉਹਨਾਂ ਸਾਨੂੰ ਕੰਟੈਕਟ ਕੀਤਾ ਅਸੀਂ ਇਹਨਾਂ ਨਾਲ ਮੁੜ ਕੇ ਦੁਬਾਰਾ ਸੰਪਰਕ ਕੀਤਾ ਤੇ ਇਹ ਕਹਿੰਦੇ ਜੀ ਸਾਡਾ ਤਾਂ ਕੰਮ ਸੀਗਾ ਸਵੇ ਇੱਕ ਵਾਰੀ ਤੁਹਾਨੂੰ ਉਥੇ ਯੂਕੇ ਪਹੁੰਚਾਉਂਦਾ ਬਾਕੀ ਸਾਡਾ ਕੋਈ ਕੰਮ ਨਹੀਂ ਜਦ ਕਿ ਇਹਨਾਂ ਕਿੰਨੇ ਪੈਸੇ ਲੈ ਗਏ ਤੁਹਾਡੇ ਸਾਡੇ ਕੋਲ 22 ਲੱਖ ਰੁਪਏ ਇਹਨਾਂ ਨੇ ਇਹ ਲਿਆ ਔਰ ਟਿਕਟ ਵੀ ਅਸੀਂ 20 ਲੱਖ ਰੁਪਏ ਦੀ ਆਪ ਲੈ ਕੇ ਦਿੱਤੀ ਜੋ ਕਿ ਉਸ ਟਾਈਮ ਦੇ ਉਤੇ ਬਲੈਕ ਦੇ ਵਿੱਚ ਲੈਣੀ ਸੀ ਸਾਹਿਬ ਵੱਲੋਂ ਜਿਹੜੇ ਗਲਤ ਟਰੈਵਲ ਏਜੰਟ ਨੇ ਜਿਹੜੇ ਕਿ ਬਿਨਾਂ ਮਨੁੱਖੀ ਤਸਕਰੀ ਦੇ ਤੌਰ ਤੇ ਬਿਨਾਂ ਕਿਸੇ ਲੈਸੈਂਸ ਤੋਂ ਬਾਹਰ ਭੇਜ ਦਿੱਨੇ ਉਨ੍ਹਾਂ ਦੇ ਖਿਲਾਫ ਮਕਦਮਾ ਨੰਬਰ 22 ਖਾਨਾ ਸਿਟੀ ਗੁਦਾਸਪੁਰ ਵਿਖੇ ਦਰਜ ਕੀਤਾ ਗਿਆ ਅਮਨਾਰ ਸ਼ਰਮਾ ਤੇ ਭਗਤਵੀ ਪ੍ਰਸ਼ਾਦ ਦੇ ਖਿਲਾਫ ਲਕਵਲਜੀ ਸਿੰਘ ਦੀ ਦਰਖਾਸਤ ਸੀ ਉਹਦੀ ਇਨਕੁਆਰੀ ਡੀਐਸਪੀ ਸਰਦਾਰ ਸੁਖਰਾਜ ਸਿੰਘ ਜੀ ਲੋ ਹੈੱਡਕੁਆਟਰ ਸਾਹਿਬ ਵੱਲੋਂ ਕਰਕੇ ਤੇ ਜਿਹੜੀ ਇਨਕੁਆਰੀ ਦੇ ਤਹਿਤ ਇਹ ਮਕਦਮਾ ਦਰਜ ਅੰਡਰ ਸੈਕਸ਼ਨ 420 120ਬੀ ਤਰਾਟਾ ਇਲੈਕਟ੍ਰਿਕ ਨਥਾ ਸਿਟੀ ਵਿੱਚ ਦਰਜ ਕੀਤਾ ਗਿਆ ਜਿਹਦੀ ਤਫਤੀਸ਼ ਜੀ 7 ਕੀਤੀ ਜਾ ਰਹੀ ਹੈ ਕਿੰਨੇ ਬੱਸ ਦੀ ਤਕਬੀਰ ਕਿੰਨੇ ਬੱਸ ਲੈ ਗਏ ਸੀ ਇਹਨਾਂ ਬਾਈ ਲੱਖ ਦੀ ਠੱਗੀ ਹੈ ਜੀ ਤੇ ਕਿੰਨੇ ਦੋ ਬੰਦੇ ਤੇ ਹੋਇਆ ਦੋ ਬੰਦੇ ਆ ਜੀ ਦੋਨੋਂ ਟ੍ਰੈਵਲ ਏਜੰਟਰ ਦੋ ਟ੍ਰੈਵਲ ਏਜੰਟਰ ਆ